ਅੱਜ ਅਸੀਂ 15 ਅਗਸਤ ਦਾ ਸੈਲੀਬ੍ਰੇਸ਼ਨ ਕਰ ਰਹੇ ਇੱਥੇ ਯੋਗਾ ਦੇ ਨਾਲ। ਸਾਰੇ ਯੋਗਾ ਕਰਿਆ ਕਰੋ, ਨਾਲੇ ਫਿਟ ਰਹੋ, ਤੰਦਰੁਸਤ ਰਹੋ ਸਾਰੇ। ਕਰੋ ਯੋਗ, ਰਹੋ ਨਿਰੋਗ।
ਕਰੋ ਯੋਗ, ਕਰੋ ਯੋਗ, ਕਰੋ ਯੋਗ,
ਰਹੋ ਨਿਰੋਗ। ਰਹੋ ਨਿਰੋਗ। ਰਹੋ ਨਿਰੋਗ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋਏ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਅੱਜ ਅਗਰਵਾਲ ਗਊਸ਼ਾਲਾ ਸਮਾਣਾ ਵਿਖੇ ਜੈ ਸ਼੍ਰੀ ਰਾਮ ਮੋਰਨਿੰਗ ਵਾਕ ਕਲੱਬ ਵੱਲੋਂ ਯੋਗਾ ਦੌਰਾਨ ਵੰਦੇ ਮਾਤਰਮ ਦੇ ਨਾਅਰੇ ਲਗਾਉਂਦੇ ਹੋਏ ਅਤੇ ਸ਼ਹੀਦਾਂ ਨੂੰ ਨਮਨ ਕਰਦੇ ਹੋਏ ਆਜ਼ਾਦੀ ਦਿਹਾੜਾ ਮਨਾਇਆ ਗਿਆ। ਔਰ ਇਸ ਮੌਕੇ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ ਪਹੁੰਚੇ ਔਰ ਕਿਤੇ ਨਾ ਕਿਤੇ ਅੱਜ ਜਿਹੜਾ ਇਹ ਬਹੁਤ ਵੱਡਾ ਦਿਹਾੜਾ ਹੈ, ਉਸ ਨੂੰ ਸਮਰਪਿਤ ਯੋਗਾ ਕੈਂਪ ਜਿਹੜਾ ਲਗਾਇਆ ਗਿਆ। ਸੋ ਇਦਾਂ ਦੇ ਹੋਰ ਵੀਡੀਓ ਦੇਖਣ ਲਈ ਤੁਸੀਂ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਬਣਾਵਾਂਗੇ ਵੀਡੀਓ, ਉਦੋਂ ਬੋਲਾਂਗੇ, ਭਾਰਤ ਮਾਤਾ ਕੀ ਜੈ।
ਭਾਰਤ ਮਾਤਾ ਕੀ
ਜੈ। ਬੋਲ, ਚੱਲ ਰਹੀ।
ਭਾਰਤ ਮਾਤਾ ਕੀ ਜੈ। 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 ਵੰਦੇ ਮਾਤਰਮ।
ਜੈ।
ਭਾਰਤ ਮਾਤਾ ਕੀ
ਜੈ।
ਹਾਂਜੀ, ਅੱਜ ਦਾ ਦੱਸਿਓ ਕੀ ਵਿਚਾਰ ਹੈ?
ਹਾਂਜੀ, ਅੱਜ ਜਿਹੜਾ ਹੈ ਜੈ ਸ਼੍ਰੀ ਰਾਮ ਗੁੱਡ ਮਾਰਨਿੰਗ ਜਿਹੜਾ ਕਲੱਬ ਹੈ, ਉਹਦੇ ਵੱਲੋਂ ਮਤਲਬ ਜਿਹੜਾ ਹੈ ਆਜ਼ਾਦੀ ਮਹਾਂਉਤਸਵ ਦੇ ਮੌਕੇ ਤੇ ਯੋਗਾ ਦੇ ਨਾਲ ਨਾਲ ਇਸ ਨੂੰ ਜਿਹੜਾ ਹੈ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਜ਼ਾਦੀ ਘੁਲਾਟੀਆਂ ਵੱਲੋਂ ਬਹੁਤ ਸੰਘਰਸ਼ ਕੀਤਾ ਗਿਆ। ਉਹਨਾਂ ਨੇ ਆਪਣੀਆਂ ਜਿਹੜੀਆਂ ਹੈ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਸਾਰਾ ਹੀ ਕਲੱਬ ਬੜਾ ਉਤਸ਼ਾਹਿਤ ਹੋ ਕੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ, ਬੜਾ ਜਜ਼ਬਾ ਹੈ ਸਾਰਿਆਂ ਦੇ ਵਿੱਚ ਤੇ ਉਸ ਨੂੰ ਖੁਸ਼ੀ ਦਾ ਜਿਹੜਾ ਹੈ ਇਜ਼ਹਾਰ ਕਰਦੇ ਹੋਏ ਵੀ ਅਸੀਂ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਉਸ ਦੇ ਲਈ ਯੋਗਾ ਦੇ ਨਾਲ ਨਾਲ, ਯੋਗਾ ਜੋ ਹੈ ਸਿਹਤ ਲਈ ਬਹੁਤ ਜ਼ਰੂਰੀ ਹੈ, ਤੰਦਰੁਸਤੀ ਬਖਸ਼ਦਾ ਹੈ। ਉਸੇ ਤਰ੍ਹਾਂ ਆਜ਼ਾਦੀ ਦਾ ਵੀ ਜਿਹੜਾ ਹੈ ਅੱਜ ਬਹੁਤ ਵਧੀਆ ਸਮਾਣੇ ਦੇ ਵਿੱਚ ਵੀ ਮਾਹੌਲ ਹੈ ਤੇ ਜੈ ਸ਼੍ਰੀ ਰਾਮ ਮੋਰਨਿੰਗ ਜਿਹੜਾ ਵਾਕ ਕਮੇਟੀ ਵੱਲੋਂ ਵੀ ਇਹਦੇ 'ਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਹੈ। ਸਾਰਿਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿੱਤਾ ਹੈ ਤੇ ਸਾਰੇ ਇਸ ਆਜ਼ਾਦੀ ਦਾ ਆਨੰਦ ਮਾਣ ਰਹੇ ਹਨ।
भारत माता की जय। भारत माता की जय। भारत माता की
ਜੈ।